ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ ਮੇਰੇ ਇੱਕ ਹੋਰ ਨਵੇਂ ਵਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਆਂ ਜੀ ਆਪਣੇ ਮਝੈਲ ਵੱਲ। ਕੱਲ੍ਹ ਉਹਦਾ ਕੰਮ ਕਰਾ ਕੇ ਲਿਆਏ ਸੀ, ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਦੇਖ ਲਿਆ ਹੋਣਾ ਆ, ਠੀਕ ਹੈ। ਅੱਜ ਆਪਾਂ ਉਹਦਾ ਫਰੰਟ ਵੇਟ ਕੱਸ ਦੇਣਾ ਤੇ ਪਿਛਲੇ ਦੇਖਦੇ ਆਂ ਵੀ ਇੱਥੇ ਹੀ ਖੋਲ੍ਹਣੇ ਆ ਜਾਂ ਮੌਕੇ ਤੇ ਖੋਲ੍ਹਾਂਗੇ ਮੇਲੇ ਤੇ ਜਾ ਕੇ, ਕਿਉਂਕਿ ਅੱਜ ਤਰੀਕ ਹੋ ਗਈ ਹੈ ਜੀ 6, ਠੀਕ ਹੈ। ਮੇਲਾ ਹੈਗਾ ਕੱਲ੍ਹ ਦਾ, 7 ਤਰੀਕ ਦਾ। ਸੋ ਫਿਲਹਾਲ ਮੈਂ ਘਰੋਂ ਨਿਕਲਣ ਹੀ ਲੱਗਾ ਸੀਗਾ, ਮੈਂ ਕਿਹਾ ਵੀ ਆਪਣੇ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਦੱਸ ਦਈਏ ਵੀ ਭਾਈ ਮੇਲੇ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਆ। ਤੇ ਅੱਜ ਕੰਮ ਬਹੁਤ ਆ, ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ ਜੋ ਜੋ ਕੰਮ ਕਰਨੇ ਆ ਆਪਾਂ, ਠੀਕ ਹੈ। ਤੇ ਬਣੇ ਰਹੋ ਵਲੌਗ ਦੇ ਨਾਲ। ਹੁਣ ਫਿਲਹਾਲ ਆਪਾਂ ਘਰੋਂ ਨਿਕਲਦੇ ਆਂ ਤੇ ਮਿਲਦੇ ਆਂ ਤੁਹਾਨੂੰ ਸਿੱਧਾ ਆਪਣੇ ਮਝੈਲ ਕੋਲ ਜਾ ਕੇ। ਪਹੁੰਚ ਗਏ ਸੀਗੇ ਤੇ ਮਝੈਲ ਵੱਲ ਤਾਂ ਹਲੇ ਗਏ ਨਹੀਂ, ਪਹਿਲਾਂ ਇਹਨੂੰ ਝੋਟੇ ਨੂੰ ਆਪਾਂ ਸਟਾਰਟ ਕੀਤਾ ਆ ਤੇ ਆਪਾਂ ਚੱਲੇ ਪਹਿਲਾਂ ਟਰਾਲੀ ਲੈਣ, ਜਿਹ 'ਚ ਟਰੈਕਟਰ ਲੋਡ ਕਰਕੇ ਲੈ ਕੇ ਜਾਣੇ ਆ। ਬਾਕੀ ਕੰਮ ਬਾਅਦ 'ਚ ਕਰਨੇ ਆ, ਟਰਾਲੀ ਲੈਣ ਚੱਲੀਏ ਪਹਿਲਾਂ, ਠੀਕ ਹੈ, ਤਾਂ ਕਿ ਆਪਣਾ ਟਾਈਮ ਬਚ ਜਾਊਗਾ, ਕਿਉਂਕਿ ਮਝੈਲ ਧਵਾਉਣਾ ਵੀ ਆ, ਹਾਲੇ ਵੇਟ ਵੀ ਕੱਸਣੇ ਆ ਉਹਨੂੰ ਅਗਲੇ। ਕੰਮ ਪੂਰਾ ਇਸ ਟਾਈਮ ਪੀਕ ਤੇ ਆ, ਠੀਕ ਹੈ। ਇੱਧਰ ਇਹ ਵੀ ਕੰਮ ਆ, ਕੀ ਉਹਨੂੰ ਕਹਿੰਦੇ ਆ, ਆਪਣਾ ਮੇਲੇ ਵਾਲਾ ਵੀ, ਠੀਕ ਹੈ, ਤੇ ਮੇਰਾ ਟੂਰ ਵੀ ਆਉਂਦਾ ਪਿਆ। ਮੈਨੂੰ ਦੋਵੇਂ ਪਾਸੇ ਟੈਨਸ਼ਨ ਹੋਈ ਪਈ ਆ, ਕਿਉਂਕਿ ਦਿਨ ਵਿੱਚ ਇੱਕ ਬਚਦਾ ਆ। ਕੱਲ੍ਹ ਦਾ ਮੇਲਾ ਲਾਵਾਂਗੇ, ਪਰਸੋਂ ਦੀ ਰੈਸਟ, ਉਸ ਤੋਂ ਅਗਲੇ ਦਿਨ ਫੇਰ ਟੂਰ ਆ। ਪਰਸੋਂ ਦੀ ਰੈਸਟ ਵੀ ਨਹੀਂ ਹੋਣੀ ਮੇਰੇ ਹਿਸਾਬ ਨਾਲ, ਮੈਨੂੰ ਸ਼ਾਮੀਂ ਨਿਕਲਣਾ ਪੈਣਾ ਆ, ਠੀਕ ਹੈ। ਤੇ ਚੱਕਰ ਮਿੰਟ ਬਹੁਤ ਤਗੜੇ ਪਏ ਆ, ਬਾਕੀ ਦੇਖਦੇ ਆ ਜੋ ਬਾਬੇ ਨੇ ਕਰਾਉਣਾ ਸਹੀ ਆ। ਤੇ ਜੱਸਾ ਬਾਸੀ ਸਾਹਿਬ ਆਪਣੇ ਆ ਗਏ ਸੀਗੇ, ਹੁਣ ਉਹ ਟਰੈਕਟਰ ਤੇ ਚੜ੍ਹ ਗਿਆ, ਉਹਨੂੰ ਟਰੈਕਟਰ ਨੂੰ ਲੈ ਕੇ ਆਪਾਂ ਨਿਕਲਦੇ ਆਂ, ਟਰਾਲੀ ਲੈ ਕੇ ਆਉਂਦੇ ਆਂ ਜਾ ਕੇ। ਆਹ ਸ਼ੈ ਲੈ ਕੇ ਜਾਣੀ ਆ ਆਪਾਂ, ਇਹ ਆ ਜੀ 26 ਫੁੱਟੀ ਡਬਲ ਧੁਰਾ। ਤੇ ਆਪਾਂ ਇਹਨੂੰ ਫੋਰਡ ਨਾਲ ਕੱਢ ਲੈਣਾ ਬਾਹਰ, ਕਿਉਂਕਿ ਆਪਣੇ ਵਾਲੇ ਘੋੜੇ ਦੇ ਨਾ ਛਤਰੀ ਲੱਗ ਜਾਣੀ ਫਿਰ ਉੱਤੇ, ਟਾਣੇ ਟੂਣੇ ਆ, ਤੇ ਕਾਹਨੂੰ ਆਪਾਂ ਉਹ ਨਹੀਂ ਕੰਮ ਕਰਨਾ। ਆਪਾਂ ਇਹਨੂੰ ਕਿੱਦਾਂ ਕਰਨੀ ਵੀ ਇੱਥੋਂ ਕੱਢ ਕੇ ਟਰਾਲੀ ਪਰਿਓਂ ਦੀ ਫੋਰਡ ਨਾਲ ਤੇ ਉੱਥੇ ਤੱਕ ਲੈ ਆਉਣੀ ਆ, ਫਿਰ ਉੱਥੋਂ ਪਾ ਲਾਂਗੇ ਅੱਗੇ। ਟਰਾਲੀ ਆਪਾਂ ਲੈਂਤੀ, ਟਰਾਲੀ ਨਹੀਂ ਇਹ ਟਰਾਲਾ ਆ, ਇਹ 26 ਫੁੱਟੀ ਡਬਲ ਧੁਰਾ, ਇਹਨੂੰ ਲੈਂਤੀ ਆ, ਠੀਕ ਹੈ। ਆਏ ਉਸਤਾਦ ਜੀ, ਗੋਡਵੇ ਵਾਲੀ ਪਿੰਨ ਪਰੇ ਨੂੰ ਚੱਲ ਗਈ। ਹੈਂ? ਉਹਦੇ ਵਾਲੀ ਜੈਕ ਵਾਲੀ ਪਿੰਨ ਪਰੇ ਨੂੰ ਚੱਲ ਗਈ ਮੈਂ ਕਿਹਾ।
ਕੋਈ ਨਹੀਂ, ਇਹਨੇ ਨਹੀਂ ਲੱਥਣਾ ਜੈਕ ਨੇ।
ਫੇਰ ਸਹੀ ਆ। ਆਈ ਲਓ ਜੀ, ਪਹੁੰਚੇ ਖੜ੍ਹੇ ਆ ਆਪਾਂ। ਬਾ ਹੁਣ ਆਪਣੇ ਵਾਲੇ ਟਰੈਕਟਰ ਨੂੰ ਕੱਢਦੇ ਆ, ਸਟਾਰਟ ਕਰਦੇ ਆ ਉਹਨੂੰ, ਤੇ ਉਹਦਾ ਟੰਗੀਏ ਆਪਾਂ ਵੇਟ, ਠੀਕ ਹੈ ਜੀ। ਫਿਰ ਮਿਲਦੇ ਆ ਤੁਹਾਨੂੰ। ਇਹ ਆਪਣਾ ਮਝੈਲ, ਇਹਨੂੰ ਹੁਣ ਕਰਦੇ ਆ ਕੋਲਡ ਸਟਾਰਟ। ਆ ਫੜਿਓ ਸਰ ਕੈਮਰਾ।
ਲਿਆਓ ਜੀ।
ਇਹਨੂੰ ਕੋਲਡ ਸਟਾਰਟ ਕਰੀਏ।
ਕਰੋ ਜੀ, ਕਰੋ।
3, 2, 1। ਪਹਿਲਾਂ ਮਿਊਜ਼ਿਕ ਦੇਖ ਲਈਏ ਕਿਤੇ।
ਵਾਹ ਜੀ ਵਾਹ। ਹਾਂਜੀ।
ਵੇਟ ਦੇਖਦਾ ਮੈਂ, ਵੇਟ ਕਿੱਥੇ?
ਆਹੋ।
ਵੇਟ ਵਾਲਾ ਪ੍ਰੋਸੈਸ ਆਪਾਂ ਕਰਤਾ ਸ਼ੁਰੂ। ਲਾਈਟਾਂ ਖੋਲ੍ਹਣ ਲੱਗਾ ਮੈਂ। ਜੱਸਾ ਬਾਈ ਲਈ ਜਾਂਦਾ ਵੇਟ।
ਤੇ ਬਸ ਫਿਰ ਇਹਨੂੰ ਹੌਲੀ ਹੌਲੀ ਕੱਸੀ ਜਾਣਾ। ਹੁਣ ਆਪਾਂ ਟਾਈਮ ਨਹੀਂ ਲਾਉਣਾ, ਆਪਣੇ ਕੋਲ ਟਾਈਮ ਪਹਿਲਾਂ ਹੀ ਬਹੁਤ ਘੱਟ ਆ। ਫਟਾਫਟ ਬਸ ਨਿਬੇੜ ਦਈਏ ਕੰਮ ਨੂੰ। ਇੱਥੇ ਤੱਕ ਪਹੁੰਚ ਗਏ ਆ, ਪਲੇਟਾਂ ਸਾਰੀਆਂ ਬਾਹਰ ਲੈਣਤੀਆਂ ਆਪਾਂ, ਠੀਕ ਹੈ। ਤੇ ਇੱਕ ਟੰਗਤੀ, ਇੱਧਰ ਵਾਲੀ ਪਲੇਟ ਆਪਾਂ ਕੱਸਤੀ ਆ। ਬਸ ਹੁਣ ਦੂਜੀ ਵੀ ਕਰਕੇ ਨਾ, ਮਤਲਬ ਦੂਜੀਆਂ ਪਲੇਟਾਂ ਪਾ ਕੇ ਨਾਲ ਸਪੇਸਰ। ਸਪੇਸਰ ਜਨਮਨ ਕਿੱਥੇ ਰੱਖੇ?
ਸਪੇਸਰ ਲਿਆਉਣਾ।
ਅੱਛਾ, ਲਿਆਉਣੇ ਆ ਪਲੇਟ।
ਚਾਹ ਪੀ ਕੇ ਲੈ ਕੇ ਆਉਣੇ।
ਓਕੇ, ਕਰ ਦਈਏ ਹੁਣ ਇਹਨੂੰ ਓਕੇ ਦੀ ਰਿਪੋਰਟ। ਚਾਹ ਪੀ ਲਈਏ, ਚਾਹ ਪੀ ਕੇ ਫਿਰ ਆਪਾਂ ਕਰਦੇ ਆਂ ਜੀ ਅੱਗੇ ਦਾ ਕੰਮ। ਵੇਟ ਆਪਣਾ ਅੱਡਾ ਪੈ ਗਿਆ, ਠੀਕ ਹੈ। ਇੱਕ ਗੱਲ ਆ, ਵੇਟ ਤੋਂ ਬਣ ਤਾਂ ਬਹੁਤ ਜਾਂਦੇ, ਸ਼ੁਕਰ ਕਰੋ ਬੰਪਰ ਨਹੀਂ ਬਣਵਾਇਆ ਇਹਦਾ ਵੀ। ਭਾਈ ਹੁਣਾਂ ਦਾ ਵੇਟ ਕੱਸ ਕੇ ਪੂਰਾ ਟਰੈਕਟਰ ਕਰਤਾ ਤਿਆਰ, ਠੀਕ ਹੈ ਜੀ। ਹੁਣ ਆਪਾਂ ਬਸ ਇਹਦਾ ਟਰਾਇਲ ਲੈਣਾ ਛੋਟਾ ਜਿਹਾ, ਤੇ ਟਰਾਇਲ ਲੈ ਕੇ ਤੁਹਾਨੂੰ ਦਿਖਾਉਂਦੇ ਆ ਕੀ ਹਿਸਾਬ ਕਿਤਾਬ ਬਣਦਾ ਆ। ਲਓ ਜੀ ਵੀਰੋ, ਤਿਆਰੀ ਹੋ ਗਈ ਆਪਣੀ, ਨਿਕਲਣ ਲੱਗੇ ਆ। ਮੈਂ ਤੇ ਡਾਕਟਰ ਸਾਹਿਬ ਚੱਲਾਂਗੇ ਮੋਟਰਸਾਈਕਲ ਤੇ, ਭਾਈ ਹੁਣੀ ਟਰੈਕਟਰ ਲੈ ਆਉਣਗੇ, ਉਧਰੋਂ ਜੱਸਾ ਲੈ ਆਊਗਾ। ਚਲੋ ਚਲੋ ਚਲੋ, ਆ ਜਾਓ ਆ ਜਾਓ ਸਰ, ਚੱਲੀਏ। ਚਲੋ ਜੀ ਚਲੋ।
ਲਓ ਜੀ,
ਆ ਲਓ ਵੀ ਆਪਾਂ ਗਰੁੱਪ ਬਣਾਤਾ ਫਤਿਹ ਗਰੁੱਪ, ਠੀਕ ਹੈ ਜੀ। ਅੱਜ ਤੋਂ ਅਸੀਂ ਮਤਾ ਪਾਸ ਕਰਤਾ ਆ, ਆਪਣੇ ਸਾਰੇ ਟਰੈਕਟਰ ਫਤਿਹ ਗਰੁੱਪ ਦੇ ਨਾਂ ਤੋਂ ਚੱਲਿਆ ਕਰਨਗੇ, ਠੀਕ ਹੈ ਜੀ, ਜਿੱਥੇ ਵੀ ਚੱਲਿਆ ਕਰਨਗੇ। ਕਰੋ ਚੈੱਕ ਫਿਰ। ਹੁਣ ਆਪਾਂ ਨਿਕਲਦੇ ਆਂ ਪਿੰਡ ਵੱਲ ਨੂੰ, ਫਿਰ ਮਿਲਦੇ ਆਂ ਤੁਹਾਨੂੰ। ਪਹੁੰਚ ਗਏ ਆ ਜੀ ਗਰਾਊਂਡ 'ਚ, ਠੀਕ ਹੈ। ਪਹਿਲਾਂ ਟਰੈਕ ਬਣਾ ਲਈਏ, ਸੈੱਟ ਜਿਹਾ ਕਰ ਲਈਏ ਇਹਨੂੰ, ਠੀਕ ਹੈ। ਤੇ ਫਿਰ ਦੇਖਦੇ ਆਂ ਤਵੀਆਂ ਦਾ ਹਿਸਾਬ ਕਿਤਾਬ ਜਿਹਾ, ਠੀਕ ਹੈ। ਤੇ ਗਿੱਲ ਤਾਂ ਬਹੁਤ ਆ, ਪਟਾਈ ਵੀ ਚੰਗੀ ਆ ਤਵੀਆਂ ਦੀ, ਤੁਸੀਂ ਦੇਖ ਸਕਦੇ ਆ। ਸੋ ਆਪਣੇ ਵਾਲੇ ਦਾ ਆਪਾਂ ਦੇਖ ਲਿਆ ਟੈਸਟ ਕਰਕੇ, ਹੁਣ ਆਹ ਝੋਟੇ ਦਾ ਦੇਖਣ ਲੱਗੇ ਆ। ਹੁੱਕ ਉੱਚੀ ਕਰਨ ਡੇ ਆ, ਜਿੱਦਾਂ ਇਹਦੀ ਉੱਚੀ 24 ਇੰਚ ਤੇ ਬੰਨ੍ਹਦੇ ਆ, ਉਦਾਂ ਹੀ ਕਰਨ ਲੱਗੇ ਹੋਏ ਆ। ਉਹ ਝੋਟੇ ਦਾ ਤੇ ਕਰ ਲਿਆ, ਹੁਣ ਇਹਦਾ ਦੇਖਦੇ ਆ ਕੀ ਹਿਸਾਬ ਕਿਤਾਬ ਹੁੰਦਾ ਆ।
ਇਹ ਬਾਂਹ ਜਾਨ ਬਹੁਤ ਸੋਹਣੀ ਮਾਰਦਾ ਤੇ।
ਲਓ ਜੀ ਵੀਰੋ, ਚੈਕਿੰਗਾਂ ਫੈਕਿੰਗਾਂ ਕਰਕੇ ਆ ਗਏ ਆ ਘਰ ਨੂੰ, ਠੀਕ ਹੈ। ਆਹ ਨਟ ਡਿੱਗਾ ਸੀਗਾ ਇੱਥੇ, ਹਲੇ ਟੈਂਪਰੇਰੀ ਦੂਜਾ ਛੋਟਾ ਨਟ ਪਾਇਆ। ਲਓ ਚੱਕੋ, ਹੋ ਗਿਆ ਕੰਮ ਓਕੇ। ਤੇ ਇਹ ਨਟ ਪਾਇਆ ਆ, ਇਹਨੂੰ ਹੁਣ ਟਾਈਟ ਕਰ ਦਈਏ ਤੇ ਇਹਨੂੰ ਹੁਣ ਧੋ ਲਈਏ ਬਸ। ਤੇ ਵੀਰੋ, ਬਾਕੀ ਇਹਦਾ ਨਾ ਛੋਟਾ ਮੋਟਾ ਕੰਮ ਜਿਹੜਾ ਸੀ ਉਹ ਤਾਂ ਆਪਾਂ ਸਾਰਾ ਕਰਾ ਦਿੱਤਾ ਸੀ। ਹੁਣ ਇਹਦਾ ਨਾ ਲੈਦਰਾਂ ਦੀ ਆਵਾਜ਼ ਆਉਂਦੀ ਆ ਬ੍ਰੇਕਾਂ ਮਾਰਦੇ ਆ ਜਦੋਂ, ਠੀਕ ਹੈ, ਉਦੋਂ ਆਵਾਜ਼ ਆਉਂਦੀ ਹੈ ਬਹੁਤ, ਤੇ ਉਹ ਚੈੱਕ ਕਰਾਉਣਾ ਹੈ। ਉਹ ਟਿਊਬਾਂ ਖੁੱਲਣਗੀਆਂ, ਫੇਰ ਚੈੱਕ ਹੋਊਗਾ, ਠੀਕ ਹੈ, ਵੀ ਉਹ ਕੀ ਪ੍ਰੋਬਲਮ ਆਈ ਹੈ। ਹਿੱਸੇ ਦਾ ਤੇਲ ਵੀ ਬਹੁਤ ਘਟਿਆ ਆ, ਤੇ ਉਹ ਵੀ ਸਿਸਟਮ ਚੈੱਕ ਆਓ, ਚੈੱਕ ਕਰਾਵਾਂਗੇ। ਤੇ ਭਾਈ ਸਾਹਿਬ, ਜੈਕ ਇਹ ਵੀ ਲੀਕ ਆ ਯਾਰ, ਪਤਾ ਨਹੀਂ ਕੀ ਪ੍ਰੋਬਲਮ ਹੈ ਯਾਰ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਜੈਕ ਇਹ ਵੀ ਲੀਕ ਆ, ਦੇਖੋ ਥੱਲੇ ਤੁਪਕਾ ਆ ਗਿਆ। ਕੀ ਚੱਕਰ ਹੈ ਸਾਲਾ, ਸਮਝ ਨਹੀਂ ਲੱਗਦਾ ਯਾਰ। ਮੈਂ ਤਾਂ ਬੜਾ ਜ਼ਿਆਦਾ ਹੀ ਪ੍ਰੋਬਲਮ ਜੀ ਆ ਗਿਆ ਯਾਰ, ਇਹ ਨਹੀਂ ਸਮਝ ਲੱਗਣ ਡਈ। ਹੁਣ ਇਹ ਜੈਕ ਵੀ ਲੀਕ ਹੋ ਗਿਆ, ਪਹਿਲਾਂ ਉਹ ਦੂਜਾ ਜੈਕ ਖਰਾਬ ਹੋਇਆ ਆ। ਚਲੋ ਦੇਖਾਂਗੇ ਇਹਨੂੰ ਵੀ ਭਾਈ, ਇਹਦੀ ਵੀ ਸੀਲ ਸੂਲ ਦੇਖਾਂਗੇ, ਪਾਉਣੀ ਪੈਣੀ ਫਿਰ। ਤੇ ਬਾਕੀ ਭਾਈ ਪਿਛਲਾ ਕੰਮ, ਹੁਣ ਵੇਟ ਲਾਉਂਦੇ ਆ ਇਹਦਾ। ਆ ਜਾਣ ਭਾਜੀ ਹੁਣੀ। ਵੇਟ ਖੋਲ੍ਹਣੇ ਕਰਤੇ ਸ਼ੁਰੂ ਮੁੰਡਿਆਂ ਨੇ, ਠੀਕ ਹੈ। ਹਾਂਜੀ ਭਾਜੀ। ਤੇ ਆਹ ਨਾ ਖੋਲ੍ਹ ਜਾਨ, ਪਹਿਲਾਂ ਥੱਲੇਲੇ ਖੋਲ੍ਹ ਲੈ ਬਾਈ, ਇਹਨਾਂ ਨੂੰ ਛੱਡ। ਲਓ ਜੀ ਭਾਜੀ, ਗੋਟੀ ਨਾਲ ਖੋਲ੍ਹ ਲਓ, ਫਾਇਦੇ 'ਚ ਰਵਾਂਗੇ। ਹਾਂਜੀ।
ਦੂਜਾ ਕੋਈ ਲੱਕੜ ਦਾ ਲੈ ਕੇ ਆ ਯਾਰ, ਥੱਲੇ ਰੱਖ ਦਵਾਂਗੇ।
ਓ ਯਾਰ, ਪਤਾ ਕੀ ਕਰ, ਮੇਰੀ ਗੱਲ ਸੁਣ, ਬਸ ਆਹ ਖੋਲ੍ਹ। ਆਹੋ, ਹਾਂ ਹਾਂ ਹਾਂ, ਕੱਲੇ ਕੱਲੇ ਆ ਤਾਂ ਕਿ। ਲਓ ਜੀ, ਉੱਤਰ ਚੱਲਿਆ ਆ। ਆ ਤਿੰਨ ਤਿੰਨ ਪਲੇਟਾਂ ਆ ਬਾਬੇ, ਖੋਲ੍ਹਣੀਆਂ ਕਿਹੜੀਆਂ ਸੌਖੀਆਂ ਆ। ਕਹਿ ਦੇਣਾ ਸੌਖਾ ਵੀ ਵੇਟ ਪਾ ਲਓ, ਵੇਟ ਲਾਹ ਲਓ। ਕਰੋ ਚੈੱਕ।
ਸਾਰੇ ਸ਼ੁਕਰ ਆ, ਹਾਲੇ ਤਾਂ ਪਹਿਲਾ ਮੇਲਾ ਲਾਉਣਾ। ਤਵੀਆਂ ਵਾਲਿਆਂ ਕਨੀ ਪੰਗਾ ਲੈ ਲਿਆ। ਫੜ ਇੱਥੋਂ ਸੇ ਹੁਣ। ਲਿਆ।
ਥੱਲੇ ਵੀ ਹੱਥ ਰੱਖ ਲਓ ਨਾ, ਥੱਲੇ ਵੀ ਹੱਥ ਰੱਖੋ, ਰਿਮ ਤੇ ਨਾ ਟੱਚ ਹੋਵੇ।
ਥੱਲੇ ਕੱਢ, ਥੱਲੇ ਕੱਢ।
ਵਾਰਸ਼ਲ ਫਸ ਗਈ ਹੋਣੀ। ਸੱਟ ਮਾਰ ਦੇ ਹਲਕੀ ਜਿਹੀ। ਚੱਕੋ ਜੀ, ਪਲੇਟ ਨੰਬਰ ਪਹਿਲੀ। ਘਸੀਟੀਂ ਨਾ ਮੇਰਾ ਵੀਰ, ਚੱਕ ਕੇ ਲੈ ਆ, ਚੱਕ ਕੇ ਲੈ ਆ, ਘਸੀਟੀਂ ਨਾ ਇਹਨੂੰ।
ਸਾਰੇ ਖੋਲ੍ਹਣੇ ਆ ਇਹ?
ਹਾਂ ਜਾਨ, ਹਾਂ, ਸਾਰੇ ਖੁੱਲ੍ਹਣੇ ਆ। ਨਟ ਫਸ ਗਿਆ ਥੱਲੇ ਇੱਕ, ਉਹਦੇ ਚੱਕਰ 'ਚ ਫਿਰ ਉਹ ਵੇਟ ਇਕੱਠੇ ਹੀ ਖੋਲ੍ਹਣੇ ਪੈਣੇ ਆਪਾਂ ਨੂੰ, ਠੀਕ ਹੈ। ਉਹ ਵੇਟ ਖੁੱਲ੍ਹ ਜਾਣਗੇ ਤਾਂ ਫਿਰ ਲਾ ਲਓ ਵੀ ਆਹ ਵਾਲੇ ਖੋਲ੍ਹਾਂਗੇ, ਠੀਕ ਹੈ। ਤੇ ਫਿਰ ਇਹਨੂੰ ਕਰਦੇ ਆਂ ਵਾਸ਼। ਆੜੀ, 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 ਆੜੀ। ਲਓ ਜੀ ਵੀਰੋ, ਵੇਟ ਸਾਰੇ ਖੁੱਲ੍ਹ ਗਏ ਆਪਣੇ। ਹੁਣ ਬਸ ਇਹਦੀ ਵਾਸ਼ਿੰਗ ਸ਼ੁਰੂ ਕਰਤੀ ਆ, ਤਾਂ ਕਿ ਵਾਸ਼ ਕਰ ਲਈਏ ਇਹਨੂੰ। ਇੱਕ ਮਿੰਟ ਰੁਕ ਜਾ, ਨਟ ਕੱਢ ਲੈਣ ਦੇ। ਲਓ ਜੀ, ਵੇਟ ਪੂਰੇ ਵਿਹਲੇ ਕਰ ਤੇ ਟਰੈਕਟਰਾਂ 'ਚ। ਇਹਦੇ ਰਿਮਾਂ 'ਚ ਜਗ੍ਹਾ ਦੇਖੋ ਟਰੈਕਟਰ ਦੇ ਕਿੰਨੀ ਬਣ ਗਈ, ਠੀਕ ਹੈ। ਦੇਖੋ, ਸਹੀ ਆ। ਹੁਣ ਪਿੱਛੋਂ ਪੂਰਾ ਹੌਲਾ ਹੋ ਗਿਆ, ਫਰੰਟ ਤੇ ਰਹਿ ਗਿਆ ਜਿੰਨਾ ਵੇਟ ਵੀ ਆ।
ਚਲੋ ਜੀ, ਹੁਣ ਇਹਦੀ ਨਹਾਈ ਧਵਾਈ ਕਰਾ ਦਈਏ ਫਟਾਫਟ। ਜੀ ਵੀਰੋ, ਕੰਮ ਸਾਰਾ ਨਿਬੜ ਗਿਆ, ਟਰੈਕਟਰ ਧੋ ਹੋ ਗਏ ਸੀਗੇ, ਠੀਕ ਹੈ। ਹੁਣ ਆਪਾਂ ਇਹਨਾਂ ਨੂੰ ਲੋਡ ਕਰਨਾ ਆ ਬਸ, ਤੇ ਆਪਣੇ ਵਾਲੇ ਦਾ ਮੈਟ ਰੱਖ ਲਈਏ। ਬਾਕੀ ਤਾਂ ਕੰਮ ਸਹੀ ਆ, ਮੋਟਾ ਮੋਟਾ ਹੀ ਧੋਇਆ ਗਿਆ ਆ ਹਲੇ, ਠੀਕ ਹੈ। ਆਹ ਦੇਖੋ, ਬਾਕੀ ਸਵੇਰੇ ਡਰਾਈ ਜਿਹਾ ਕੱਪੜਾ ਮਾਰ ਦਾਂਗੇ, ਸੋਹਣਾ ਲੱਗੂਗਾ। ਤੇ ਆਹ ਦੇਖੋ, ਸਨੋ ਵਾਲਾ ਜਿਹੜੀ ਮਿੱਟੀ ਹੈ ਨਾ, ਇਹ ਤਾਂ ਬਹੁਤ ਔਖੀ ਉਤਰਦੀ ਆ ਉਸਤਾਦ, ਬਹੁਤ ਹੀ ਜ਼ਿਆਦਾ। ਹੁਣ ਬਸ ਟਰੈਕਟਰ ਲੋਡ ਕਰ ਲਈਏ ਆਪਾਂ। ਉਹ ਨਹੀਂ ਜਾਣੇ, ਫਿਰ ਟਾਇਰ ਵੀ ਤਾਂ ਉੱਪਰ ਆ ਜਾਣੇ, ਟਰਾਲੀ ਉੱਪਰ ਆ ਜਾਣੀ ਆ। ਟਰਾਲੀ ਲਾ ਲਈ ਆਪਾਂ ਬੈਕ, ਠੀਕ ਹੈ, ਤੇ ਬੈਕ ਚਾੜਨੇ ਆ ਟਰੈਕਟਰ। ਕਰੋ ਚੈੱਕ। ਹੁਣ ਇੱਥੋਂ ਚੜ੍ਹ। ਉਹ ਨਹੀਂ ਜਾਣ, ਬੈਕ ਨਹੀਂ ਆਉਣੀ, ਪਿਛਲੇ ਟਾਇਰ ਚੜ੍ਹ ਗਏ ਉਚਾਈ ਤੇ, ਉਹਨੀ ਉੱਚੀ ਹੋਈ ਜਾਣੀ ਟਰਾਲੀ। ਲਓ ਜੀ, ਹੁਣ ਕਰਾਉਂਦੇ ਆ ਬੈਕ।
ਇਹ ਲੋ ਕਿਹੜਾ ਆ?
ਏ ਚੱਲ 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 ਚੱਲ। ਬੀਚ ਪਾ ਲਾ, ਬੀਚ, ਬੀਚ ਰੋਕ ਲਾ। ਸਹੀ ਆ, ਚੱਲ। ਇੱਧਰ ਟੱਚ ਹੋ ਗਿਆ, ਕੋਈ ਨਾ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚਾੜ੍ਹ ਲੂਗਾ। ਵੀਰੋ, ਟਰਾਲੀ ਨਾ ਪਰਾਂ ਨੂੰ ਟੇਢੀ ਜਿਹੀ ਆ, ਤਾਂ ਚੱਕਰ ਪੈਂਦਾ ਆ। ਜਾਣ ਦੇ ਇੱਥੇ ਕੁ, ਜਾਣ ਦੇ, ਸਿੱਧਾ ਜਾਣ ਦੇ। ਉਹ ਸਹੀ ਸੀਗਾ। ਚੱਲ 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 ਬਈ, ਚੜ੍ਹ ਗਿਆ ਟਰੈਕਟਰ ਤਾਂ। ਚਲੋ ਲਓ ਜੀ। ਇਹ ਭਾਈ ਜੇ ਦੂਸਰੀ ਟਰਾਲੀ ਹੁੰਦੀ, ਉਹ 'ਚ ਨਹੀਂ ਚੜ੍ਹਨੇ। ਨਹੀਂ ਚੜ੍ਹਨੇ ਸੀ। ਹੁਣ ਆਹ ਝੋਟਾ ਚੜ੍ਹਾਈਏ, ਮਝੈਲ ਆਪਣਾ ਚੜ੍ਹ ਗਿਆ ਆ।
ਬਾਬੇ ਦੀ ਮਿਹਰ ਨਾਲ ਕੰਮ ਆਪਣਾ ਨਿਬੜ ਗਿਆ, ਟਰੈਕਟਰ ਦੋਵੇਂ ਆਪਣੇ ਲੋਡ ਹੋ ਗਏ ਆ, ਠੀਕ ਹੈ। ਆਪਾਂ ਟਾਇਰ ਟੂਰ ਬੰਨ੍ਹ ਦਈਏ ਹੁਣ ਇਹਨਾਂ ਦੇ, ਤੇ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਸੁੱਖ ਸ਼ਾਂਤੀ ਸੈੱਟ ਹੋ ਗਿਆ ਆ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਅਗਲੇ ਵਲੌਗ 'ਚ। ਇਸ ਵਲੌਗ 'ਚ ਬਸ ਇੰਨਾ ਹੀ। ਉਮੀਦ ਕਰਦਾ ਤੁਹਾਨੂੰ ਜਿਹੜਾ ਵਲੌਗ ਹੈ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਨਵੇਂ ਬੰਦੇ ਕਰ ਦਿਓ ਸਬਸਕ੍ਰਾਈਬ। ਹੁਣ ਮਿਲਦੇ ਹਾਂ ਜੀ ਤੁਹਾਨੂੰ ਜਲਦੀ ਨਵੇਂ ਵਲੌਗ 'ਚ।
The useless for shooting, no one notices the you. It's just me against the world, baby.
ਦੀ ਵੇ ਫੋੜਦਾ ਫਰਾਟਾ ਅੱਲ੍ਹੜਾ ਕੁਆਰੀਆਂ।